ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਦਾ, ਟਾਈਗਰ ਪੰਜਾਬ ਨਿਊਜ਼ ਚੈਨਲ ਦੇਖਣ ਵਾਲਿਆਂ ਦਾ ਬਹੁਤ ਬਹੁਤ ਸਵਾਗਤ ਹੈ। ਦਰਸ਼ਕੋ, ਆਏ ਦਿਨ ਆਪਾਂ ਨਵੀਂ ਨਵੀਂ ਇੱਕ ਗੱਲਬਾਤ ਦੇ ਨਾਲ ਸਰਦਾਰ SATNAM SINGH ਜੀ, ਜਿਹੜੇ ਸੀਨੀਅਰ ਪੱਤਰਕਾਰ ਸਾਹਿਬ ਹੈ ਆਪਣੇ, ਉਹਨਾਂ ਨਾਲ ਜੁੜਦੇ ਰਹਿੰਦੇ ਹਾਂ, ਰੂਬਰੂ ਹੁੰਦੇ ਰਹਿੰਦੇ ਹਾਂ ਉਹਨਾਂ ਨਾਲ। ਅੱਜ ਫੇਰ ਇੱਕ ਅਹਿਮ ਗੱਲਬਾਤ ਤੇ ਆਪਾਂ ਫੇਰ ਸਤਨਾਮ ਜੀ ਨਾਲ ਜੁੜੇ ਹਾਂ। ਮਿਲਾਉਣੇ ਆ ਤੁਹਾਨੂੰ SATNAM SINGH ਨਾਲ। SATNAM SINGH ਜੀ, ਸਤਿ ਸ਼੍ਰੀ ਅਕਾਲ ਜੀ। ਸਤਨਾਮ ਸਿੰਘ
ਸਾਰੇ ਟਾਈਗਰ ਪੰਜਾਬ ਨਿਊਜ਼ ਚੈਨਲ ਦੇਖਣ ਵਾਲਿਆਂ ਦਾ ਮੇਰੇ ਵੱਲੋਂ ਸਵਾਗਤ ਕੀਤਾ ਜਾਂਦਾ ਤੇ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। SATNAM SINGH ਜੀ, ਜਿਵੇਂ ਆਪਾਂ ਆਏ ਦਿਨ ਨਵੀਂ ਨਵੀਂ ਗੱਲਬਾਤ, ਨਵੇਂ ਨਵੇਂ ਮੁੱਦਿਆਂ ਤੇ ਆਪਾਂ ਗੱਲਬਾਤ ਅਕਸਰ ਹੀ ਕਰਦੇ ਰਹਿੰਦੇ ਹਾਂ।
ਜੀ।
ਅੱਜ ਫਿਰ ਮਨ 'ਚ ਆਇਆ ਵੀ ਇੱਕ ਬਹੁਤ ਗੰਭੀਰ ਤੇ ਅਹਿਮ ਮੁੱਦਾ ਹੈ ਤੇ ਕਿਉਂ ਨਾ ਆਪਾਂ ਇਸ ਮੁੱਦੇ ਤੇ SATNAM SINGH ਜੀ ਨਾਲ ਚਰਚਾ ਕਰ ਲਈਏ। ਮੈਂ ਆਪਣੇ ਮਨ 'ਚ ਹੀ ਸੋਚਿਆ, ਠੀਕ ਹੈ ਜੀ, ਤਾਂ ਹੀ ਮੈਂ ਤੁਹਾਨੂੰ ਅੱਜ ਸਟੂਡੀਓ 'ਚ ਬੁਲਾਇਆ।
ਕਰ ਖੁੱਲ੍ਹ ਕੇ ਕਰੋ। ਖੁੱਲ੍ਹ ਕੇ। ਜੀ।
ਬੁਲਾ ਕੇ ਤੇ ਮੈਂ ਕਿਹਾ ਵੀ ਆਪਾਂ ਇਸ ਮੁੱਦੇ ਤੇ ਆਪਾਂ ਗੱਲਬਾਤ ਕਰੀਏ।
ਹਾਂਜੀ ਹਾਂਜੀ।
ਨਾ ਤਾਂ ਕੋਈ ਸਰਕਾਰ ਕੋਈ ਇੱਧਰਲੇ ਪਾਸੇ ਧਿਆਨ ਦਿੰਦੀ ਏ, ਨਾ ਹੀ ਕੋਈ ਹੋਰ ਕੋਈ ਇੱਧਰਲੇ ਪਾਸੇ ਧਿਆਨ ਦਿੰਦਾ।
ਹੂੰ ਹੂੰ। ਓਕੇ।
ਜਿਵੇਂ ਆਪਾਂ ਕਹਿ ਲਈਏ ਐਮਪੀ, ਐਮਐਲਏ, ਪੰਜਾਬ ਸਰਕਾਰ, ਸੈਂਟਰ ਗੌਰਮੈਂਟ, ਕੋਈ ਨਹੀਂ ਧਿਆਨ ਦਿੰਦਾ, ਜਦ ਕਿ ਮੁੱਦਾ ਬਹੁਤ ਗੰਭੀਰ ਹੈ।
ਹਾਂਜੀ। ਹੂੰ।
ਕੀ ਮੁੱਦਾ? ਮੁੱਦਾ ਇਹ ਹੈ ਜੀ, ਜਿਹੜੇ ਆਪਾਂ ਅਕਸਰ ਹੀ, ਤੁਸੀਂ ਵੀ, ਮੈਂ ਵੀ, ਸਾਰੇ ਪੰਜਾਬ ਵਾਸੀ, ਇੰਡੀਆ ਵਾਸੀ ਦੇਖਦੇ ਆ।
ਜੀ। ਹਾਂਜੀ।
ਕੀ ਦੇਖਦੇ ਆ? ਪਿੰਡਾਂ ਵਿੱਚ, ਪਿੰਡਾਂ ਦੀਆਂ ਖਾਸ ਕਰਕੇ ਗਲੀਆਂ ਵਿੱਚ, ਸ਼ਹਿਰਾਂ ਦੀਆਂ ਗਲੀਆਂ ਵਿੱਚ ਬਹੁਤ ਸਾਰੇ ਕੁੱਤਿਆਂ ਦੇ ਵੱਡੇ ਵੱਡੇ ਝੁੰਡ ਫਿਰਦੇ ਆ।
ਜੀ। Very good.
ਵੱਡੇ ਵੱਡੇ, ਕਿੱਡੇ ਕਿੱਡੇ ਆਪਾਂ ਕਹਿ ਸਕਦੇ ਆ, 10 10, 12 12, 15 15, 20 20 ਕੁੱਤਿਆਂ ਦੇ ਝੁੰਡ ਫਿਰਦੇ ਆ, ਖੁੰਖਾਰੂ, ਜਿਹੜੇ ਕਿ ਕਿਸੇ ਵੀ ਟਾਈਮ ਕਿਸੇ ਦੇ ਉੱਤੇ ਅਟੈਕ ਕਰ ਸਕਦੇ ਆ, ਕਰਦੇ ਵੀ ਰਹਿੰਦੇ ਆ।
ਖੰਖਾਰੂ।
ਅਕਸਰ ਹੀ ਆਪਾਂ ਵੀਡੀਓ ਦੇਖਦੇ ਰਹਿੰਦੇ ਹਾਂ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕੀ ਸੁਝਾਅ ਹੈ ਤੁਹਾਡਾ?
ਪ੍ਰਦੀਪ ਜੀ, ਮੈਨੂੰ ਲੱਗਦਾ ਹੈ ਵੀ ਤੁਸੀਂ ਬਹੁਤ ਵਧੀਆ ਜਿਹੜੀ ਪਬਲਿਕ ਦੇ ਹਿੱਤ 'ਚ ਗੱਲ ਆ ਉਹ ਕਰਦੇ ਹੋ, ਭਾਵੇਂ ਉਹ ਇੰਟਰਵਿਊ ਦੇ ਰੂਪ 'ਚ ਹੋਵੇ, ਭਾਵੇਂ ਕਿਸੇ ਖਬਰ ਦੇ ਵਿੱਚ।
ਜੀ।
ਤੁਹਾਡੀਆਂ ਖਬਰਾਂ ਵੀ ਦੇਖਦੇ ਆ, ਉਹਦੇ ਵਿੱਚ ਵੀ ਖਬਰ ਤੋਂ ਬਾਹਰ ਜਾ ਕੇ ਵੀ ਸਮਾਜ ਨੂੰ ਕੁਛ ਨਾ ਕੁਛ ਹਾਸਲ ਕਰਨ ਵਾਸਤੇ ਕੋਈ ਨਾ ਕੋਈ ਲੈਣਾ ਪਾਉਣੇ ਹੋ।
ਹੂੰ।
ਇਸ ਵਾਸਤੇ ਵੀ ਜਿਹੜੀ ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਹੈ ਵੀ ਇਹ ਇੱਕ ਅਵਾਰਾ ਡੌਗ ਦੀ ਗੱਲ ਕੀਤੀ ਹੈ, ਪੰਜਾਬੀ 'ਚ ਜਿਹਨੂੰ ਕੁੱਤਾ ਕਿਹਾ ਜਾਂਦਾ।
ਅਵਾਰਾ ਕੁੱਤੇ।
ਹਾਂ, ਇਹ ਦੋ ਕਿਸਮ ਚ ਆਉਂਦੇ, ਕੈਟਾਗਰੀ ਚ ਆਉਂਦੇ, ਇੱਕ ਹੁੰਦੇ ਪਾਲਤੂ ਕੁੱਤੇ, ਇੱਕ ਹੁੰਦੇ ਆ ਜੀ ਅਵਾਰਾ ਕੁੱਤੇ। ਅੱਛਾ, ਹੁਣ ਤੁਸੀਂ ਕਿਹੜੇ ਕਿਹੜੇ ਕੁੱਤਿਆਂ ਤੇ ਚਰਚਾ ਕਰਾਉਣੀ ਚਾਹੁੰਦੇ ਕਿ ਦੋਵਾਂ ਤੇ ਕਰਾਉਣੀ ਚਾਹੁੰਦੇ ਹੋ ਕਿ ਵੀ?
ਮੈਂ ਤਾਂ ਸਤਨਾਮ ਜੀ ਉਹ ਗੱਲ ਕਰਦਾ, ਜਿਹੜੇ ਪਾਲਤੂ ਕੁੱਤੇ ਆ ਉਹ ਤਾਂ ਲੋਕਾਂ ਨੇ ਆਪਦੇ ਘਰੇ ਬੰਨੇ ਹੋਏ ਆ।
ਓਕੇ।
ਉਹਨਾਂ ਦਾ ਤਾਂ ਕੋਈ ਨੁਕਸਾਨ ਨਹੀਂ ਹੈਗਾ। ਜਿਹੜੇ ਅਵਾਰਾ ਕੁੱਤੇ ਆ, ਆਮ ਹੀ ਬੱਚਿਆਂ ਦੇ, ਬਜ਼ੁਰਗਾਂ ਦੇ ਗਲ ਪੈਂਦੇ ਆ, ਤੁਰੇ ਜਾਂਦੇ ਗਲੀ 'ਚ, ਰਸਤੇ 'ਚ ਵੱਢ ਜਾਂਦੇ ਆ। ਮੈਂ ਉਹਨਾਂ ਕੁੱਤਿਆਂ ਬਾਰੇ ਗੱਲ ਕਰਦਾ ਅੱਜ ਜੀ।
ਮੈਂ ਪ੍ਰਦੀਪ ਜੀ ਸਭ ਤੋਂ ਪਹਿਲਾਂ ਇਹ ਚਾਹੁੰਦਾ ਵੀ ਦਰਸ਼ਕਾਂ ਨੂੰ ਥੋੜ੍ਹੇ ਸ਼ਬਦਾਂ 'ਚ ਇਹ ਵੀ ਦੱਸਿਆ ਜਾਵੇ। ਥੋੜ੍ਹਾ ਜਿਹਾ ਮੈਂ ਤੇਜ਼ ਬੋਲੂੰਗਾ, ਉਹ ਆਪੇ ਸਮਝ ਲੈਣਗੇ।
ਠੀਕ ਹੈ।
ਕਿਉਂਕਿ ਸਕਰੀਨ ਜਿਹੜੀ ਸਮਾਂ ਇਹ ਕਿਸੇ ਦਾ ਸਕਾ ਨਹੀਂ।
ਬਿਲਕੁਲ, ਬਿਲਕੁਲ।
ਇਹ ਚੱਲੀ ਜਾਂਦਾ।
ਹਾਂਜੀ, ਹਾਂਜੀ।
ਅੱਛਾ, ਇਹ ਪਤਾ ਕਿਉਂ ਨੌਬਤ ਆਈ ਤੇ ਕਿਸ ਤਰ੍ਹਾਂ ਆਈ, ਇਹ ਹੋਇਆ ਕੀ? ਦਰਅਸਲ ਜਿਹੜੇ ਸਾਡੇ ਦੁਧਾਰੂ ਪਸ਼ੂ ਸੀ ਨਾ, ਅਸੀਂ ਸ਼ੁਰੂ ਤੋਂ ਪਾਲਦੇ ਸੀ।
ਜੀ।
ਕਿਸਾਨੀ, ਖਾਸ ਕਰਕੇ ਦਿਹਾਤੀ ਖੇਤਰਾਂ ਦੇ ਲੋਕ, ਸ਼ਹਿਰੀ ਏਰੀਏ 'ਚ ਉਹਨਾਂ ਦਾ ਦੁੱਧ ਜਿਹੜਾ ਸੀ ਉਹ ਸਪਲਾਈ ਦੇਣ ਵਾਸਤੇ ਅਸੀਂ ਉਹ ਦੁਧਾਰੂ ਪਸ਼ੂਆਂ ਨੂੰ ਪਾਲਦੇ ਸੀ। ਅੱਛਾ, ਜਦੋਂ ਉਹਨਾਂ ਦਾ ਕਟੜੂ ਮਰ ਜਾਂਦਾ ਸੀ, ਅਸੀਂ ਦੁੱਧ ਨਹੀਂ ਛੱਡਦੇ ਸੀ। ਜ਼ਿਆਦਾ ਤਬਕਾ ਸਾਡਾ, ਮੈਂ ਤੇਜ਼ੀ 'ਚ ਤਾਂ ਬੋਲ ਰਿਹਾ ਵੀ ਸਮਾਂ ਘੱਟ ਲੱਗੇ। ਅੱਛਾ, ਉਹ ਸਾਡੇ ਆਮ ਲੇਡੀਜ਼ ਜਿਹੜੀਆਂ ਜਾਂ ਪਿੰਡਾਂ ਦੀਆਂ ਜਿਹੜੀਆਂ ਔਰਤਾਂ ਮਹਿਲਾਵਾਂ ਸੀ, ਉਹ ਦੁੱਧ ਜਿਹੜਾ ਸੀ ਉਹਨਾਂ ਦਾ ਚੋਂਦੀਆਂ ਸੀ, ਜਿਹੜੇ ਅਸੀਂ ਪਾਲਤੂ ਪਸ਼ੂ ਰੱਖਦੇ ਸੀ।
ਜੀ।
ਗਾਵਾਂ ਹੋਣ ਜਾਂ ਮੱਝਾਂ। ਅੱਛਾ, ਉਹ ਕੀ ਕਰਦੇ ਸੀ, ਉਹਨਾਂ ਨੂੰ ਸਾਡੇ ਵੱਲੋਂ ਦੁੱਧ ਨਹੀਂ ਛੱਡਿਆ ਜਾਂਦਾ ਸੀ। ਦੁੱਧ ਨਾ ਛੱਡਿਆ ਜਾਣ ਕਰਕੇ ਉਹ ਜਿਹੜੇ ਪਸ਼ੂਆਂ ਦੇ ਬੱਚੇ ਸੀ, ਮਹਿਰੂਆਂ ਦੇ ਜਾਂ ਗਾਵਾਂ ਦੇ ਬੱਚੇ ਸੀ, ਉਹ ਛੇਤੀ ਡੈੱਡ ਹੋ ਜਾਂਦੇ ਸੀ, ਮਰ ਜਾਂਦੇ ਸੀ। ਅੱਛਾ, ਜਦੋਂ ਉਹ ਮਰ ਜਾਂਦੇ ਸੀ, ਉਹ ਫਿਰ ਜਿਹੜੀਆਂ ਸੀ ਉਹ ਇੱਕ ਵਰਾਗ ਦੇ ਵਿੱਚ ਉਹ ਪਸ਼ੂ ਮਿਲਣੋਂ ਹਟ ਜਾਂਦੇ ਸੀ।
ਜੀ।
ਜਦੋਂ ਪਸ਼ੂ ਮਿਲਣੋਂ ਹਟ ਜਾਂਦੇ ਸੀ, ਇਹ ਦੁੱਧ ਨਹੀਂ ਦਿੰਦੀਆਂ ਸੀ। ਅਸੀਂ ਕੀ ਕਰਦੇ ਸੀ? ਅਸੀਂ ਇੱਕ ਬਹੁਤ ਭੈੜਾ ਜਿਹੜਾ ਜ਼ਹਿਰੀਲਾ ਟੀਕਾ ਹੁੰਦਾ ਸੀ, ਉਹ ਜਿਹੜਾ ਮੈਂ ਵੀ ਵੇਖਦਾ ਰਿਹਾ ਸਾਡੇ ਪਰਿਵਾਰ 'ਚ ਵੀ ਤੇ ਸਾਡੇ ਆਸੇ ਪਾਸੇ ਵੀ, ਉਹ ਲੱਗਦੇ ਹੁੰਦੇ ਸੀ।
ਆਕਸੀਟੋਕਸੀ।
ਹਾਂ, ਜਦੋਂ ਉਹ ਆਕਸੀਟੋਕਸੀ ਟੀਕਾ ਲੱਗਦਾ ਸੀ ਨਾ, ਉਹ ਸਾਰੇ ਪਸ਼ੂ ਨੂੰ ਜ਼ਹਿਰ ਕਰਦਾ ਹੈ। ਤੇ ਉਹ ਦੁੱਧ ਤਾਂ ਜ਼ਰੂਰ ਦੇ ਦਿੰਦੀ ਆ 5-7 ਮਿੰਟਾਂ 'ਚ ਹੀ, ਪਸ਼ੂ ਦਾ ਜਿਹੜਾ ਸਰੀਰ ਆ ਉਹਨੂੰ ਉਹ ਪਸਮਾ ਕੀ, ਉਹ ਸਰੀਰ ਦੇ ਅੰਦਰ ਐਸੀ ਹਰਕਤ ਪੈਦਾ ਕਰਦਾ ਸੀ।
ਪਸਮਾ ਆ ਜਾਂਦਾ।
ਤੇ ਉਹ ਦੁੱਧ 'ਚ ਵੀ ਆਉਂਦੀ ਸੀ ਤੇ ਉਹ ਪਸ਼ੂ ਦੇ ਮਾਸ 'ਚ ਵੀ। ਜਦੋਂ ਲਗਾਤਾਰ ਅਸੀਂ ਉਹ ਟੀਕਿਆਂ ਦਾ ਸੇਵਨ ਕਰਦੇ ਸੀ, ਉਹ ਪਸ਼ੂ ਦਾ ਜਿਹੜਾ ਸੀਗਾ ਉਹ ਵਜੂਦ ਆ, ਸਰੀਰ ਆ, ਉਹ ਇੰਨਾ ਡੈੱਡ ਹੋ ਜਾਂਦਾ ਸੀ ਕਿ ਜਦੋਂ ਉਹ ਪਸ਼ੂ ਮੌਤ ਤੱਕ ਪਹੁੰਚ ਜਾਂਦਾ।
ਜੀ।
ਜਦੋਂ ਪਹੁੰਚ ਜਾਂਦਾ ਸੀ, ਅਸੀਂ ਚੱਕ ਕੇ ਉਹਨੂੰ ਸਿਵਿਆਂ 'ਚ ਛੱਡ ਦਿੰਦੇ ਸੀ।
ਹੱਡਾ ਰੋੜੀ।
ਹੱਡਾ ਰੋੜੀ ਜਿਹਨੂੰ ਬੋਲਦੇ ਆ, ਜੋ ਸ਼ਮਸ਼ਾਨ ਘਾਟ ਪਸ਼ੂਆਂ ਦਾ। ਅੱਛਾ, ਜਦੋਂ ਅਸੀਂ ਉੱਥੇ ਛੱਡਦੇ ਸੀ, ਉੱਥੇ ਫਿਰ ਸਭ ਤੋਂ ਪਹਿਲਾਂ, ਅੱਜ ਤੋਂ ਤੁਸੀਂ ਦੇਖਦੇ ਹੋਣਾ 25-30 ਸਾਲ ਪਹਿਲਾਂ, ਜ਼ਿਆਦਾ ਹੀ ਹੋ ਗਿਆ ਹੋਊਗਾ, ਉੱਥੇ ਬਹੁਤ ਉੱਚੇ ਉੱਡਦੇ ਫਿਰਦੇ ਹੁੰਦੇ ਸੀ ਜਾਨਵਰ, ਜਿਨ੍ਹਾਂ ਨੂੰ ਅਸੀਂ ਪਤਾ ਨਹੀਂ, ਹਾਂ, ਕੋਈ ਗਿਰਝਾਂ, ਕੋਈ ਇੱਲਾਂ, ਕੋਈ ਉਹ ਕਹਿੰਦਾ ਹੁੰਦਾ ਸੀ। ਦੇਖੋ ਵੀ ਉਹ ਆਮ ਮਨੁੱਖ ਨੂੰ ਉੱਪਰ ਉੱਡਦੀਆਂ ਦਿਸਦੀਆਂ ਨਹੀਂ ਹੁੰਦੀਆਂ ਸੀ। ਤੇ ਉਹ ਇੱਕ ਅਜਿਹਾ ਜਾਨਵਰ ਸੀ, ਉਹ ਉੱਤੇ ਉੱਡਦੀਆਂ ਉੱਡਦੀਆਂ ਦੇਖ ਲੈਂਦੀਆਂ ਵੀ ਕਿਹੜੇ ਸਰਕਾਨਿਆਂ 'ਚ ਕਿੱਥੇ ਹੱਡਾਂ ਰੋੜੀਆਂ 'ਚ ਪਸ਼ੂ ਮਰਿਆ।
ਛੋਟੀ ਜਿਹੀ ਲੱਗਦੀ ਸੀ।
ਉਹ ਉੱਥੇ ਉਤਰ ਕੇ ਆਪਣੇ ਪੇਟ ਵਾਸਤੇ ਉਹ ਜਦੋਂ ਨਿਰਵਾਹ ਕਰਦੀਆਂ ਸੀ, ਉਹ ਪਸ਼ੂ ਨੂੰ ਖਾਂਦੀਆਂ ਸੀ। ਜਦੋਂ ਪਸ਼ੂ ਨੂੰ ਖਾਂਦੀਆਂ ਸੀ ਤੇ ਥੋੜ੍ਹੇ ਚਿਰ ਬਾਅਦ, ਕੁਝ ਘੰਟਿਆਂ ਬਾਅਦ ਜਿਹੜੇ ਉਹ ਜਾਨਵਰ ਸੀ ਸਾਡੇ ਸਾਫ਼ ਸਫਾਈ ਕਰਨ ਵਾਲੇ, ਉਹ ਜਾਨਵਰ ਜਿਹੜੇ ਸੀ ਇੱਕ ਕਰ ਦੋ ਕਰ ਕਰਦੇ ਕਰਦੇ ਕੁਝ ਮਹੀਨਿਆਂ 'ਚ ਜਿਹੜੇ ਸੀ ਉਹ ਇੱਲਾਂ ਜਿਹੜੀਆਂ ਸੀ ਉਹ ਖਤਮ ਹੋ ਗਈਆਂ।
ਖਤਮ ਹੋ ਗਈਆਂ।
ਖਤਮ ਹੋ ਗਈਆਂ। ਇੱਥੇ ਜਦੋਂ ਰੌਲਾ ਪਿਆ ਨਾ ਵੀ ਜਦੋਂ ਇੱਲਾਂ ਖਤਮ ਹੋ ਗਈਆਂ, ਦੁਧਾਰੂ ਪਸ਼ੂ ਜਿਹੜੇ ਸੀ ਉਹ ਸੰਭਾਲਣੇ ਔਖੇ ਹੋ ਗਏ। ਆਮ ਬੰਦਾ ਧਰਤੀ 'ਚ ਟੋਏ ਪੱਟਣ ਤੋਂ ਡਰਦਾ ਸੀ, ਕੁਛ ਕਰਦਾ ਸੀ। ਤੇ ਜਦੋਂ ਇਹ ਸਮੱਸਿਆ ਆਈਆਂ, ਰੁਲਣ ਲੱਗੇ, ਤੇ ਫਿਰ ਇੱਕ ਵਾਰੀ ਕੇਂਦਰ ਸਰਕਾਰ ਦੇ ਵਿੱਚ ਸਾਡੇ ਮੰਤਰੀ ਜੀ ਆਏ ਸੀਗੇ ਵੀ ਗਾਂਧੀ ਪਰਿਵਾਰ ਦੇ ਵਿੱਚੋਂ, ਜਿਨ੍ਹਾਂ ਨੂੰ ਮੇਨਕਾ ਗਾਂਧੀ ਦੇ ਨਾਂ ਨਾਲ ਜਾਣਿਆ ਜਾਂਦਾ।
ਮੇਨਕਾ ਗਾਂਧੀ।
ਉਹਨਾਂ ਨੇ ਪ੍ਰਦੀਪ ਜੀ ਇੱਕ ਕਾਨੂੰਨ ਬਣਾ ਦਿੱਤਾ ਵੀ ਇਹ ਜਿਹੜੇ ਕੁੱਤੇ ਆ, ਸਾਫ਼ ਸਫਾਈ ਕਰਨ, ਗੰਦਗੀ ਨੂੰ ਸੰਭਾਲਣ ਵਾਸਤੇ ਇਹਨਾਂ ਦੀ ਜ਼ਰੂਰਤ ਆ, ਉਹਨਾਂ ਨੇ ਇੱਕ ਐਕਟ ਬਣਾਤਾ। ਤੇ ਉਹ ਐਕਟ ਦੇ ਵਿੱਚ ਕੀ ਕੀਤਾ ਵੀ ਕੁੱਤਿਆਂ ਦੇ ਮਾਰਨ ਤੇ ਮਨਾਹੀ ਲਾ ਦਿੱਤੀ ਗਈ। ਉਸ ਤੋਂ ਪਹਿਲਾਂ ਦੇਖਿਆ ਵੀ ਚੌਕੀਦਾਰ ਕੜਾਹ ਬਣਾਉਂਦਾ ਸੀ, ਗੋਲੀਆਂ ਪਾਉਂਦਾ ਸੀ, ਐਂ ਕੁੱਤਿਆਂ ਅੱਗੇ ਸੁੱਟਦਾ ਟੀਕੇ ਵੀ ਲਾਏ ਜਾਂਦੇ ਸੀ, ਉਹ ਕੁੱਤੇ ਮਾਰ ਦਿੱਤੇ ਜਾਂਦੇ ਸੀ।
ਟੀਕੇ ਵੀ ਲਾਏ ਜਾਂਦੇ ਸੀ।
ਉਸ ਤੋਂ ਬਾਅਦ 'ਚ ਕੁੱਤਿਆਂ ਦੀ ਜਿਹੜੀ ਸੀ ਹੋਂਦ ਉਹ ਬਰਕਰਾਰ ਰਹਿ ਗਈ।
ਮੇਨਕਾ ਗਾਂਧੀ ਨੇ ਬੈਨ ਕਰਤਾ।
ਬੈਨ ਕਰਤਾ। ਤੇ ਕੁੱਤੇ ਜਿਹੜੇ ਸੀ ਅੱਜ ਲੋਕਾਂ ਲਈ ਮੁਸੀਬਤ ਬਣੇ ਆ। ਇਹ ਕੁੱਤੇ ਜਿਹੜੇ ਸੀ ਇਹਨਾਂ ਦੀ ਜ਼ਿੰਦਗੀ 'ਚ ਤੇ ਇਹਨਾਂ ਦੇ ਵਾਧਾ ਹੋ ਗਿਆ ਉਤਪਾਦਨ 'ਚ। ਜਦੋਂ ਇਹਨਾਂ ਦੇ ਵਾਧਾ ਹੋਇਆ, ਇਸ ਕਰਕੇ ਉਹ ਕਾਨੂੰਨ ਜਿਹੜਾ ਉਹ ਲੋਕਾਂ ਲਈ ਇੱਥੇ ਆਣ ਕੇ ਘਾਤਕ ਸਿੱਧ ਹੋਇਆ। ਘਾਤਕ ਇਸ ਕਰਕੇ ਹੋਇਆ ਵੀ ਇਹ ਹੁਣ ਤੁਸੀਂ ਆਮ ਦੇਖਿਆ ਕਿ ਸਵਾਲ ਕੀਤਾ ਵੀ ਪਹਿਲਾਂ ਤਾਂ ਇਹ ਜਾਨਵਰਾਂ ਨੂੰ ਹੱਡਾਂ ਰੋੜੀਆਂ 'ਚੋਂ ਖੁੰਖਾਰੂ ਕੁੱਤੇ ਖਾਂਦੇ ਸੀਗੇ। ਇਹਨਾਂ ਨੂੰ ਜੇ ਆਪਾਂ ਇੱਥੇ ਇਹ ਕਹਿ ਦਈਏ ਨਾ ਵੀ ਜਾਨਵਰਾਂ ਦੀ ਤਰ੍ਹਾਂ ਜਿਹੜੇ ਇਹਨਾਂ ਨੂੰ ਆਦਮਖੋਰ ਕੁੱਤੇ, ਆਦਮਖੋਰ ਡੌਗ ਕਹਿਣਾ ਠੀਕ ਆ।
ਆਦਮਖੋਰ, ਆਮ ਜਨਤਾ ਅਟੈਕ ਕਰਨ ਲੱਗ, ਆਦਮਖੋਰੀ
ਅਟੈਕ ਕਰਨ ਲੱਗ ਗਏ ਜੀ, ਜਿਵੇਂ ਰਾਤ ਨੂੰ ਕੋਈ ਪਾਣੀ ਲਾਉਣ ਗਿਆ, ਕੋਈ ਬੱਚਾ ਛੋਟਾ ਸਕੂਲ ਜਾਂਦਾ ਮਿਲ ਗਿਆ। ਇਹ ਨਿੱਤ ਦਿਨ ਤੁਹਾਨੂੰ ਪੜ੍ਹਨ ਨੂੰ ਸੁਣਨ ਨੂੰ ਮਿਲਦਾ ਹੈ ਵੀ ਇਹ ਕੁੱਤੇ ਜਿਹੜੇ ਉਹਦੇ ਤੇ ਅਟੈਕ ਕਰਦੇ, ਹਮਲਾ ਕਰਦੇ ਆ।
ਵੀਡੀਓ ਵੀ
ਕਈ ਘਰਾਂ, ਹਾਂਜੀ, ਹਾਂਜੀ, ਕਈ ਘਰਾਂ ਦੇ ਜਿਹੜੇ ਸੀ ਬੱਚੇ ਕਈ ਇਹਨਾਂ ਨੇ ਖਾਲੀ ਕਰਤੇ, ਕਿਉਂਕਿ ਅੱਜ ਕੱਲ੍ਹ ਇੱਕ ਇੱਕ ਦੋ ਦੋ ਬੱਚੇ ਲੋਕ ਪੈਦਾ ਕਰਦੇ ਆ। ਅੱਛਾ, ਇਹਨਾਂ ਨੇ ਪੂਰੇ ਖਾਲੀ ਕਰਤੇ। ਚਲੋ ਅਸੀਂ ਇਹ ਗੱਲ ਨੂੰ ਸਮਝਦੇ ਹਾਂ ਤੇ ਵੀ ਚਲੋ ਸਰਕਾਰਾਂ ਦਾ ਕੰਮ ਹੁੰਦਾ ਪਬਲਿਕ ਦੇ ਹਿੱਤ 'ਚ ਫੈਸਲੇ ਲੈਣੇ। ਜੀ। ਉਹ ਕਾਨੂੰਨ ਦੇ ਰੂਪ 'ਚ ਲਏ ਜਾਣ, ਉਹ ਜਨਤਕ ਰੂਪ 'ਚ ਲਏ ਜਾਣ। ਅੱਛਾ, ਜੇਕਰ ਚਲੋ ਇਹ ਕਾਨੂੰਨ ਬਣਾਇਆ ਸੀ, ਠੀਕ ਆ, ਬਣ ਗਿਆ, ਪਰ ਅੱਜ ਜਿਹੜਾ ਇਹ ਕਾਨੂੰਨ ਆ, ਇਹ ਜਦੋਂ ਨਿੱਤ ਦੇ ਨਵੇਂ ਕਾਨੂੰਨ ਬਣਾ ਕੇ, ਜੀ, ਹੋਰ ਚੀਜ਼ਾਂ 'ਚ ਸੋਧ ਹੁੰਦੀ ਆ, ਤੇ ਇਹ ਜਿਹੜੇ ਇਹ ਕੁੱਤੇ ਨੂੰ ਮਾਰਨ ਦੇ ਕਾਨੂੰਨ ਆ, ਮੇਨਕਾ ਗਾਂਧੀ ਦੇ ਇਸ ਕਾਨੂੰਨ ਵੱਲ ਵੀ ਕੋਈ ਨਾ ਕੋਈ ਧਿਆਨ ਦੇਣਾ ਚਾਹੀਦਾ। ਬਿਲਕੁਲ। ਕਿਹਨੂੰ ਦੇਣਾ ਚਾਹੀਦਾ ਵੀ ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਭੇਜਦੇ ਆ, ਐਮ ਪੀ ਬਣਾਉਂਦੇ ਆ, ਐਮ ਪੀ ਬਣਾਉਂਦੇ ਆ। ਚਲੋ ਐਮਐਲਏ ਜਿਹੜਾ ਰਾਜ ਸਭਾ 'ਚ ਰਹਿ ਜਾਂਦਾ, ਇੱਕ ਸਟੇਟ 'ਚ ਰਹਿ ਜਾਂਦਾ, ਇੱਕ ਕੇਂਦਰ ਆ ਜਿਹੜਾ, ਕੇਂਦਰ ਸਰਕਾਰ 'ਚ ਜਾਂਦੇ ਸਾਡੇ ਐਮਪੀ।
ਵਿਧਾਨ ਸਭਾ।
ਅੱਛਾ, ਜਦੋਂ ਐਮਪੀਆਂ ਦੇ ਇਹ ਜ਼ਿਲ੍ਹਿਆਂ 'ਚ ਇਹ ਵਾਰਦਾਤਾਂ ਹੁੰਦੀਆਂ, ਪਰ ਐਮਪੀਆਂ ਨੂੰ ਉੱਥੇ ਆਵਾਜ਼ ਉਠਾਉਣੀ ਚਾਹੀਦੀ ਆ ਵੀ ਇਹ ਕਾਨੂੰਨ ਦੇ ਵਿੱਚ ਸੋਧ ਕਰਕੇ ਜਿਹੜੀ ਇਹ ਕੁੱਤਿਆਂ ਦੀ ਰੋਕਥਾਮ ਵਾਸਤੇ ਕੋਈ ਨਾ ਕੋਈ ਕਾਨੂੰਨ ਕੰਟਰੋਲ ਜਾਂ ਕੋਈ ਇਹਨਾਂ ਦਾ ਕੋਈ, ਜਿਵੇਂ ਗਾਵਾਂ ਦਾ ਆਸ਼ਰਮ ਬਣਾਤਾ, ਗਊਸ਼ਾਲਾ।
ਗਊਸ਼ਾਲਾ।
ਅੱਛਾ, ਇਹਨਾਂ ਦੀ ਕੋਈ ਬਣਾਏ ਜਾਣ, ਜਿਹਦਾ ਮਿਰਤੂ ਪਸ਼ੂ ਆ, ਬਿਲਕੁਲ। ਉਹ ਫਾਲਤੂ ਥਾਵਾਂ ਤੇ ਸੁੱਟਣ ਦੀ ਬਜਾਏ ਇਹ ਉੱਥੇ ਜਾ ਕੇ ਸੁੱਟਿਆ ਜਾਵੇ, ਜਿੱਥੇ ਜਿਹੜਾ ਕਾਨੂੰਨ ਵੀ ਬਰਕਰਾਰ ਰਹਿ ਜੇ ਤੇ ਜਿਹੜੇ ਬੱਚਿਆਂ ਦੀ ਸੇਫਟੀ ਆ ਉਹ ਵੀ ਬਰਕਰਾਰ ਰਹਿ ਜੇ। ਹੁਣ ਦੇਖੋ ਵੀ ਇੱਕ ਤਾਂ ਨਸ਼ੇੜੀ ਨੌਜਵਾਨ, ਇੱਕ ਪਾਲਤੂ ਕੁੱਤੇ, ਇਹਨਾਂ ਦੋਵਾਂ ਦੇ ਕਾਰਨ ਜਿਹੜੀ ਪਬਲਿਕ ਆ ਉਹ ਘਰਾਂ ਤੋਂ ਬਾਹਰ ਨਿਕਲਣਾ ਮਹਿਫੂਜ਼ ਨਹੀਂ ਸਮਝਦੀ ਵੀ ਜੇ ਕੋਈ ਗਿਆ, ਇਹਦਾ ਪਤਾ ਨਹੀਂ ਮੁੜ ਕੇ ਆਉਣਾ ਕਿ ਨਹੀਂ ਆਉਣਾ।
ਮੁਸ਼ਕਲ ਹੋਇਆ ਪਿਆ।
ਕਿਉਂਕਿ ਇੱਕ ਤਾਂ ਉਹ ਨਸ਼ੇੜੀ ਜਿਹੜੇ ਆ ਉਹ ਮਾਰਦੇ ਆ, ਸੱਟਾਂ ਮਾਰਦੇ ਆ। ਜੇ ਕੋਈ ਨਸ਼ੇੜੀਆਂ ਤੋਂ ਬਚ ਜਾਂਦਾ ਤੇ ਪਾਲਤੂ ਕੁੱਤੇ ਬਹੁਤ ਹਮਲੇ ਕਰਦੇ ਆ। ਤੁਸੀਂ ਵੀਡੀਓ ਨੋਟ ਨਹੀਂ ਕਰਦੇ, ਇਹ ਜਿਹੜੇ ਇਹਨਾਂ ਨੂੰ ਮੈਂ ਆਦਮਖੋਰ ਕੁੱਤਿਆਂ ਦਾ ਰੂਪ ਦੇਣਾ ਹੈ।
ਅੱਛਾ, ਮੈਂ ਦੇਖਿਆ ਅਕਸਰ ਹੀ
ਜੀ।
ਮਾਣਯੋਗ ਆਪਣੇ ਐਮਪੀ ਸਾਹਿਬ ਰਵਨੀਤ ਬਿੱਟੂ ਜੀ ਲੁਧਿਆਣੇ ਵਾਲੇ, ਉਹ ਕਹਿੰਦੇ ਜੀ ਮੈਂ ਤਾਂ ਪੰਜਾਬੀਆਂ ਦੇ ਵਾਸਤੇ, ਮੈਂ ਤਾਂ ਪੰਜਾਬ ਵਾਸਤੇ ਆਏ ਦਿਨ ਨਵੇਂ ਤੋਂ ਨਵੇਂ ਮੁੱਦੇ ਚੱਕਦਾ ਰਹਿਣਾ ਸੰਸਦ ਵਿੱਚ ਜਾ ਕੇ। ਕੀ ਇਹ ਪੰਜਾਬ ਦਾ ਮੁੱਦਾ ਨਹੀਂ? ਉਹਨਾਂ ਨੂੰ ਨਹੀਂ ਲੱਗਦਾ ਇਹ ਪੰਜਾਬ ਦਾ ਮੁੱਦਾ? ਕੀ ਉਹਨਾਂ ਨੂੰ ਇਹ ਸੰਸਦ ਦੇ ਵਿੱਚ ਆਵਾਜ਼ ਉਠਾਉਣੀ ਚਾਹੀਦੀ ਹੈ ਰਵਨੀਤ ਬਿੱਟੂ ਜੀ ਨੂੰ ਕਿ ਨਹੀਂ?
ਦੇਖੋ, ਜਿਹੜਾ ਰਵਨੀਤ ਬਿੱਟੂ ਕਾ ਪਰਿਵਾਰ ਆ ਨਾ, ਜੇ ਮੈਂ ਉਹਦੇ ਬਾਰੇ ਜ਼ਿਆਦਾ ਤਹਿ ਤੱਕ ਗਿਆ ਨਾ, ਤੇ ਪ੍ਰਦੀਪ ਜੀ, ਮੈਨੂੰ ਲੱਗਦਾ ਕਈ ਵਾਰੀ ਨਹੀਂ, ਸਮਾਂ ਨਹੀਂ ਲੱਗਦਾ।
ਸਮਾਂ ਬਹੁਤ ਜ਼ਿਆਦਾ ਲੱਗ
ਜੀ। ਸਮੇਂ ਦੀ ਕੋਈ ਪਰਵਾਹ ਨਹੀਂ, ਪੱਤਰਕਾਰ ਇਸ ਕੰਮ ਲਈ ਹੁੰਦੇ ਆ। ਹੈਂ। ਅੱਛਾ, ਜੇ ਮੈਂ ਰਵਨੀਤ ਬਿੱਟੂ ਬਾਰੇ ਕੁਝ ਜ਼ਿਆਦਾ ਚਰਚਾ ਕਰਤੀ ਨਾ, ਤੇ ਜਦੋਂ ਆਪਾਂ ਇਹ ਇੰਟਰਵਿਊ ਚਲਾਈ ਨਾ, ਤੇ ਜਿਹੜੇ ਪੰਜਾਬ ਦੇ ਜਾਂ ਵਿਸ਼ਵ ਭਰ ਚ ਸਿੱਖ ਬੈਠੇ ਆ, ਜੀ। ਉਹਨਾਂ ਨੇ ਮੈਨੂੰ ਲਾਹਨਤਾਂ ਪਾਉਣੀਆਂ ਵੀ ਤੈਨੂੰ ਇਸ ਬੰਦੇ ਦੀ ਗੱਲ ਤੇ ਹੀ ਚਰਚਾ ਕਰਨੀ ਆਈ, ਕਿਉਂਕਿ ਇਹ ਪਰਿਵਾਰ ਤਾਂ ਪਹਿਲਾਂ ਹੀ ਗਰਕ ਚੁੱਕਿਆ। ਇਹ ਜਿਹੜੇ ਪੰਜਾਬ ਦਾ ਭਲਾ ਕਦੋਂ ਕਰਨਗੇ, ਜਿਨ੍ਹਾਂ ਨੇ ਪੰਜਾਬ ਦੇ ਨੌਜਵਾਨ ਤੇ ਸਭ ਕੁਝ ਹੀ ਖਤਮ ਕਰਤਾ, ਜਿਵੇਂ ਖੰਗਾਰੂ ਕੁੱਤੇ ਕਰਦੇ ਆ, ਉਵੇਂ ਇਹਨਾਂ ਨੇ ਕੀਤਾ।
ਉਵੇਂ ਹੀ ਇਹਨਾਂ ਨੇ ਕਰਤਾ।
ਤੇ ਇਹ ਬਿੱਟੂ ਵੱਲੋਂ ਆਸ ਨਹੀਂ, ਹੋਰ ਕਿਸੇ ਐਮਪੀ ਦੀ ਗੱਲ ਕਰੋ, ਮੈਂ ਉਹਦੇ ਤੇ ਜਵਾਬ ਦੇਣਾ। ਹਾਂ, ਹੋਰ ਦੀ ਗੱਲ ਕਰੋ।
ਤੇ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਦੂਸਰੀ ਵਾਰੀ ਐਮਪੀ ਬਣੇ ਆ, ਕੀ ਇਹਨਾਂ ਨੂੰ ਮੁੱਦਾ ਨਹੀਂ ਚੱਕਣਾ ਚਾਹੀਦਾ ਇਸ ਚੀਜ਼ ਦਾ? ਇਹ ਵੀ ਚੱਕ ਸਕਦੇ ਆ।
ਹਾਂ।
ਇਹ ਵੀ ਬੈਠੇ ਆ।
ਹੁਣ ਲਓ ਜਵਾਬ।
ਹਾਂਜੀ।
ਅੱਛਾ, ਹੁਣ ਜਵਾਬ ਤੁਸੀਂ ਇਹ ਲਓ ਵੀ ਜਦੋਂ ਇਹਨਾਂ ਨੂੰ ਬਣਾ ਕੇ ਭੇਜਦੇ ਨੇ ਨਾ, ਜੀ। ਇਹ ਤਾਂ ਇੱਕ ਹੁਣ ਤਾਂ ਜਨਾਨੀਆਂ ਸਿਆਣੀਆਂ ਹੋ ਗਈਆਂ, ਇੱਕ ਦੋ ਨੂੰ ਛੱਡ ਕੇ, ਕਬੀਲਿਆਂ ਨੂੰ। ਤੇ ਨਹੀਂ ਤਾਂ ਪਹਿਲਾਂ ਕਹਿੰਦੇ ਹੁੰਦੇ ਆ, ਤੈਨੂੰ ਅੰਨ੍ਹਾ, ਤੈਨੂੰ ਪਾਉ। ਅੱਛਾ, ਇਹ ਤਾਂ ਉੱਥੇ ਜਨਾਨੀਆਂ ਨੂੰ ਮਿਹਣੇ ਦੇਣ ਤੇ ਆ ਗਏ, ਇਹਨਾਂ ਨੂੰ ਲੋਕ ਭਲਾਈ ਦੇ ਮੁੱਦੇ ਚੱਕਣ ਕਦੋਂ? ਇਹ ਉੱਥੇ ਤਾਂ ਜਾ ਕੇ ਚਿੱਕੜ ਉਛਾਲਣਾ ਸ਼ੁਰੂ ਕਰ ਦਿੰਦੇ ਇੱਕ ਦੂਜੇ ਤੇ। ਅੱਛਾ, ਜਦੋਂ ਮੰਨ ਲਓ ਆਪਾਂ ਇੱਕ ਐਮਪੀ ਤੇ ਚਿੱਕੜ ਉਛਾਲਦੇ ਆ, ਸਾਬਕਾ ਤੇ, ਜੀ। ਤੁਸੀਂ ਸਿਆਪਾ ਛੱਡੋ, ਉਹ ਤੋਂ ਕੁਝ ਨਹੀਂ ਹੋਇਆ। ਤੁਸੀਂ ਜਿੰਨਾ ਉਧਰ ਵੇਸਟ ਕਰਦੇ ਹੋ, ਉੱਠ ਕੇ ਮਾਈਕ ਫੜ ਕੇ ਸਪੀਕਰ ਤੋਂ ਸਮਾਂ ਲੈਂਦੇ ਹੋ, ਉਦੋਂ ਅਜਿਹੇ ਕੰਮਾਂ ਲਈ ਸਮਾਂ ਕੱਢੋ ਜਿਹੜਾ ਸਮਾਂ ਲੰਘ ਗਿਆ, ਉਹਦਾ ਤਾਂ ਕੋਈ ਜ਼ਿੰਮੇਵਾਰੀ ਨਹੀਂ। ਪਰ ਮੈਨੂੰ ਇਹ ਲੱਗਦਾ ਵੀ ਇਹਨਾਂ ਲੋਕਾਂ ਦੇ ਕੋਲੋਂ ਕੋਈ ਆਸ ਨਹੀਂ ਰੱਖੀ ਜਾ ਸਕਦੀ, ਨਾ ਇਹਨਾਂ ਨੇ ਮੁੱਦੇ ਚੁੱਕਣੇ ਆ। ਮੈਂ ਤਾਂ ਇੱਕ ਜਿਹੜਾ ਸਿਸਟਮ ਆ, ਕਾਨੂੰਨਦਾਨ ਆ, ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਜੇ ਵੱਡੇ ਵੱਡੇ ਕਾਨੂੰਨਾਂ ਦੇ ਵਿੱਚ ਸੋਧ ਹੋ ਗਈ ਆ, ਤੇ ਜੇ ਤੁਸੀਂ ਇੱਕ ਤਰ੍ਹਾਂ ਇਨਸਾਨੀਅਤ ਦੇ ਤੁਸੀਂ ਹੱਕ 'ਚੋਂ ਜ਼ਿੰਮੇਵਾਰ ਹੋ, ਤੇ ਫਿਰ ਇਹ ਕਾਨੂੰਨ ਦੇ ਵਿੱਚ ਸੋਧ ਕਰਨ ਲਈ ਉੱਥੇ ਐਮਪੀ ਕਿਉਂ ਨਹੀਂ ਕੋਈ ਵੀ ਬੋਲਦਾ? ਭਾਵੇਂ ਇੰਡੀਆ ਦੇ ਵਿੱਚ ਕਿਸੇ ਦਾ ਵੀ ਹੋਵੇ, ਕਿਉਂਕਿ ਕਾਨੂੰਨ ਤਾਂ ਇੰਡੀਆ 'ਚ ਹੀ ਬਣਿਆ। ਤੇ ਪਰ ਮੈਨੂੰ ਤਾਂ ਲੱਗਦਾ ਸਾਰੇ ਐਮਪੀ ਇਹੋ ਜਿਹੇ ਹੀ ਲੱਗਦੇ। ਅੱਛਾ, ਇੱਕ ਚੀਜ਼ ਹੋਰ ਆ, ਜੇ ਐਮਪੀਆਂ ਦਾ ਬੱਚਾ ਖਾਧਾ ਹੋਵੇ ਕੁੱਤਿਆਂ ਨੇ ਨੋਚ ਨੋਚ ਕੇ, ਜੇ ਬੱਚਿਆਂ ਦਾ, ਐਮਪੀਆਂ ਦਾ ਖਾਧਾ ਹੋਵੇ, ਦਾਦਾ, ਪਿਓ, ਸਭ ਕੁਝ। ਹੁਣ ਇਹ ਤਾਂ ਬੈਠੇ ਕਿੱਥੇ ਆ, ਕੱਲਾ ਬਿਆਨ ਦੇਈ ਜਾਂਦੇ। ਇੱਕ ਸਾਡੇ ਕੋਲ ਸੋਸ਼ਲ ਮੀਡੀਆ ਆ ਗਿਆ, ਭਾਵੇਂ ਨੇ 100-100 ਤਾਂ ਗਨਮੈਨ ਖਿਲਾਰਿਆ ਤੇ ਬਿਆਨ ਐਂ ਦਿੰਦੇ, ਸਾਨੂੰ ਕਿਸੇ ਦਾ ਕੋਈ ਡਰ ਨਹੀਂ। ਉਹ ਡਰ ਤਾਂ ਤੁਹਾਨੂੰ ਹੈਗਾ ਹੀ ਆ, ਜਦੋਂ ਤੁਸੀਂ ਬਿਆਨ ਦੇਣ ਵੇਲੇ ਵੀ ਤੁਹਾਡੇ ਨਾਲ 20-20 ਗਨਮੈਨ ਖੜੇ ਆ।
ਨਾ ਜੀ, 35 ਤੋਂ 40।
ਅੱਛਾ, ਜੇ ਤੁਸੀਂ ਲੋਕਾਂ ਦੇ ਸਹੀ ਕੰਮ ਕਰੋ, ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰੋ, ਤੁਹਾਨੂੰ ਗਨਮੈਨਾਂ ਦੀ ਲੋੜ ਕੀ ਆ? ਸਿੱਧੇ ਆਣ ਕੇ ਉਹਨਾਂ ਨਾਲ ਗੱਲ ਕਰੋ। ਅੱਛਾ, ਗਨਮੈਨ ਤਾਂ ਉਹਨਾਂ ਦੇ ਨੇੜੇ ਨਹੀਂ ਲੱਗਣ ਦਿੰਦੇ, ਤੇ ਜਿਨ੍ਹਾਂ ਦੇ ਨੇੜੇ ਗਨਮੈਨ ਜਾਣ ਨਹੀਂ ਦਿੰਦੇ, ਤੇ ਸਾਡੀਆਂ ਦੁੱਖ ਤਕਲੀਫਾਂ ਦਾ ਉਹਨਾਂ ਨੂੰ ਪਤਾ ਵੀ ਕੀ ਆ? ਇਸ ਕਰਕੇ ਜਿਹੜੇ ਖੰਖਾਰੂ ਕੁੱਤੇ ਆ ਨਾ
ਜੀ,
ਇਹ ਖੰਖਾਰੂ ਕੁੱਤੇ ਜਿਹੜੇ ਦਿੱਲੀ 'ਚ ਜਿੰਨਾ ਚਿਰ ਉੱਥੇ ਰੌਲਾ ਨਹੀਂ ਪੈਂਦਾ ਜਿੱਥੇ ਕਾਨੂੰਨ ਬਣਿਆ ਸੀ, ਐਮਪੀ ਨਹੀਂ ਪਾਉਂਦੇ ਸੈਂਟਰ 'ਚ, ਓਨਾ ਚਿਰ ਇਹ ਖੰਖਾਰੂ ਕੁੱਤੇ ਲੋਕਾਂ ਦੇ ਘਰਾਂ ਦੇ ਚਿਰਾਗ ਬੁਝਾਉਂਦੇ ਰਹਿਣਗੇ।
ਲੋਕ ਸਭਾ 'ਚ, ਛੋਟੇ ਛੋਟੇ ਬੱਚੇ ਸਕੂਲ ਜਾਂਦੇ
ਕਰਦੇ ਆ ਜੀ, ਆਦਮਖੋਰ ਕੁੱਤੇ ਖਾਂਦੇ ਆ।
ਅੱਛਾ, ਇਸ ਚੀਜ਼ ਦਾ ਭਗਵੰਤ ਮਾਨ ਜੀ ਆਪਣੇ ਮਾਣਯੋਗ ਮੁੱਖ ਮੰਤਰੀ ਹੈ ਪੰਜਾਬ ਦੇ, ਉਹਨਾਂ ਨੂੰ ਵੀ ਇਸ ਪਾਸੇ ਧਿਆਨ ਕਰਨਾ ਚਾਹੀਦਾ ਹੈ। ਜਿਹੜੇ ਹਲਕਿਆਂ ਦੇ ਵਿਧਾਇਕ ਨੇ, 92 ਵਿਧਾਇਕ ਨੇ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਨੂੰ ਬਹੁਤ ਵਧੀਆ ਇੱਕ ਲੀਡ ਨਾਲ ਜਿਤਾਇਆ ਸੀ ਪਿੰਡਾਂ ਵਾਲਿਆਂ ਨੇ, ਕਿ ਵਿਧਾਇਕਾਂ ਦਾ ਵੀ ਕੁਝ ਹੱਕ ਬਣਦਾ ਹੈ ਵਿਧਾਨ ਸਭਾ 'ਚ ਜਾ ਕੇ ਮੁੱਦਾ ਚੱਕਣ। ਸਰਦਾਰ ਭਗਵੰਤ ਸਿੰਘ ਮਾਨ ਜੀ ਕੋਈ ਆਪਦੇ ਲੈਵਲ ਤੇ ਫੈਸਲਾ ਲੈ ਲੈਣ।
ਨਹੀਂ, ਦੇਖੋ ਜੀ, ਜਦੋਂ ਪ੍ਰਦੀਪ ਜੀ, ਮੈਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਡੂੰਘਿਆਈ 'ਚ ਲੈ ਕੇ ਜਾਂਦਾ ਵੀ ਜਿਹੜੇ ਅਕਸਰ ਕਾਨੂੰਨ ਬਣਦੇ ਆ ਨਾ ਜੀ, ਕੇਂਦਰ ਨੂੰ ਚਲਾਉਣ ਵਾਸਤੇ ਜੀ, ਉਹ ਇਕੱਲੇ ਕੇਂਦਰ 'ਚ ਹੀ ਬਣਦੇ ਆ।
ਜੀ, ਜੀ।
ਜਿਹੜੀਆਂ ਸਟੇਟ ਸਰਕਾਰਾਂ ਹੁੰਦੀਆਂ ਹੈ ਨਾ, ਸੂਬਾ ਸਰਕਾਰਾਂ, ਸਰਕਾਰ ਕਿਸੇ ਦੀ ਬਣ ਜੇ, ਝਾੜੂ ਦੀ ਬਣ ਜੇ, ਤੱਕੜੀ ਦੀ ਬਣ ਜੇ, ਪੰਜੇ ਦੀ ਬਣ ਜੇ, ਜਾਂ ਕੋਈ ਹਾਥੀ ਹਥਣੀ ਦੀ ਬਣ ਜੇ, ਜਾਂ ਫੁੱਲ ਕਲੀਆਂ ਦੀ ਬਣ ਜੇ।
ਜੀ, ਹਾਥੀ ਦੀ ਫੁੱਲ ਦੀ ਬਣ ਜੇ,
ਪਰ ਉਹਦੇ ਤੇ ਕੀ ਹੁੰਦਾ ਜੀ, ਉਹਦੇ ਤੇ ਜਿਹੜੇ ਕਾਨੂੰਨ ਸਟੇਟ ਨੇ ਬਣਾਤੇ ਨਾ, ਸੈਂਟਰ ਨੇ, ਉਹ ਲਾਗੂ ਹੋਣੇ ਹੀ ਹੋਣੇ।
ਸੈਂਟਰ ਗਵਰਨਮੈਂਟ ਨੇ,
ਇਹਨਾਂ ਕੋਲ ਇੰਨੀ ਪਾਵਰ ਹੈ ਨਹੀਂ ਗੀ ਵੀ ਜਿਹੜੇ ਇਹ ਕਾਨੂੰਨ ਬਦਲਾਉਣ ਲਈ ਕੁਝ ਕਰ ਸਕਣ। ਉਹਨੇ ਪਾਵਰ ਮੈਂ ਮੁੜ ਕੇ ਫਿਰ ਕਹਿਣੀ ਚਾਹੁੰਦਾ, ਉੱਥੇ ਬੋਲਣ ਦੀ ਤੇ ਉੱਥੇ ਕਾਨੂੰਨਾਂ 'ਚ ਸੋਧ ਕਰਾਉਣ ਦੀ ਜੇ ਸਮਰੱਥਾ ਤੇ ਉਜ਼ਰ ਤੇ ਰੌਲਾ ਪਾ ਸਕਦੇ ਹਨ ਤਾਂ ਇਕੱਲੇ ਐਮਪੀ ਪਾ ਸਕਦੇ ਆ। ਪੰਜਾਬ ਸਰਕਾਰ, ਮੈਂ ਐਵੇਂ ਕਹਿਦਾ ਵੀ ਮੈਂ ਐਵੇਂ ਚਿੱਕੜ ਉਛਾਲਣ ਲਈ ਕਹਿਦਾ ਭਗਵੰਤ ਮਾਨ ਐਂ ਕਰ ਦੇਣ, ਭਗਵੰਤ ਮਾਨ ਜਿਉਂ ਕਰ ਦੇਣ, ਨਹੀਂ, ਭਗਵੰਤ ਮਾਨ ਕੁਛ ਨਹੀਂ ਕਰ ਸਕਦਾ ਉਹਦੇ 'ਚ। ਇਹ ਨਹੀਂ ਸਾਨੂੰ ਪਤਾ, ਤੇ ਕਿਉਂਕਿ ਇਹ ਜਿਹੜੇ ਸਲਾਹਕਾਰ ਆ ਜਾਂ ਇਹਨਾਂ ਨੂੰ ਰਾਜਾਂ ਨੂੰ ਚਲਾਉਂਦੇ ਆ, ਉਹਨਾਂ ਨੂੰ ਵੀ ਪਤਾ ਹੈ, ਤੇ ਉਹਨਾਂ ਨੂੰ ਪਤਾ ਹੈ, ਤੇ ਜਿਹੜੇ ਮੀਡੀਆ ਵਾਲੇ ਐਡੇ ਕਮਲੇ ਨਹੀਂ ਹੁੰਦੇ। ਜਦੋਂ ਮੀਡੀਆ 'ਚ ਕੋਈ ਇੱਕ ਦਾਈ ਬਣ ਗਈ। ਕਿਹਦੀ ਬਣ ਗਈ? ਬੰਤੇ ਦੀ ਘਰ ਦੀ ਦਾਈ ਬਣ ਗਈ। ਉਹ ਬੰਤੇ ਦੇ ਘਰ ਦੀ ਨੇ ਪਤਾ ਕੀ ਕੀਤਾ ਹੁੰਦਾ? 20 ਵਾਰ ਤਾਂ ਆਪਦੇ ਜੰਮੇ ਹੁੰਦੇ ਆ, ਉਹਨੂੰ ਤਰੀਕਾ ਆ ਜਾਂਦਾ ਵੀ ਪਹਿਲਾ ਬੱਚਾ ਐਂ ਪੈਦਾ ਹੋਣਾ ਸੀ, ਦੂਜਾ ਐਂ ਹੋਣਾ ਸੀ, ਤੀਜਾ। ਇਹ ਪੱਤਰਕਾਰ ਜਿਹੜੇ ਆ, ਇਹ ਤਾਂ ਬੰਤੇ ਦੇ ਘਰ ਦੀ ਦਾਈ ਬਣੇ ਪਏ ਆ। ਇਹਨਾਂ ਨੂੰ ਸਾਰਾ ਪਤਾ ਵੀ ਇਹ ਕਿੱਥੋਂ ਕੀ। ਕਈ ਵਾਰੀ ਮੈਨੂੰ ਤੁਸੀਂ, ਹਾਂ, ਇਹ ਤਾਂ ਦਾਈ ਉਹੀ ਬਣਦੀ ਹੈ ਜਿਹਨੇ ਜ਼ਿਆਦਾ ਜਵਾਕ ਜੰਮੇ ਆ।
ਜੰਮੇ ਹੁੰਦੇ
ਪਿਛਲੇ ਜ਼ਮਾਨਿਆਂ 'ਚ ਵੀ ਇਹ ਸਵਾਹ ਤਿਲ ਕੇ ਪੈਦਾ ਹੋਏ, ਤੀਜਾ ਬੱਚਾ, ਇਹ ਚੌਥਾ।
ਅੱਜ ਕੱਲ੍ਹ ਤਾਂ ਕੋਈ ਦਾਈ ਵੀ ਨਹੀਂ ਬਣ ਸਕਦਾ।
ਉਹ ਦਾਈ ਤਾਂ ਨਹੀਂ, ਨਹੀਂ, ਉਹ ਦੋ ਦੀ ਵੀ ਇਹ ਸਮੱਸਿਆ।
ਕਿਉਂਕਿ ਇੱਕ ਤੇ ਦੋ। ਤੀਜਾ ਤਾਂ ਹੈ ਹੀ ਨਹੀਂ।
ਤੇ ਦੂਜੀ ਗੱਲ ਇਹ ਆ, ਸਾਡੇ ਜਿਹੜੇ ਪੌਣ ਖਾਣਾ ਆਪਣਾ ਵਿਸ਼ਾ ਭਟਕ ਕੇ ਹੈ ਨਹੀਂ ਸੀਗਾ। ਇਸ ਕਰਕੇ ਜਿਹੜਾ ਇਹ ਆਪਣਾ ਵਿਸ਼ਾ ਨਹੀਂਗਾ, ਇਸ ਵਿਸ਼ੇ ਤੇ ਫੇਰ ਕਦੇ ਛੇੜਿਓ। ਤੇ ਮੈਂ ਕਿਹਾ ਵੀ ਇਹਨਾਂ ਨੂੰ ਜੇ ਐਮਪੀ ਇਹ ਕਹਿਣ ਵੀ ਸਾਰਿਆਂ ਨੂੰ ਨਹੀਂ ਪਤਾ, ਦੁਨੀਆ ਨੂੰ ਬੁੱਧੂ ਬਣਾ ਦਿਓ, ਸਾਰਿਆਂ ਨੂੰ ਨਾ ਹੋਵੇ ਪਰ ਪੱਤਰਕਾਰਾਂ ਨੂੰ ਜ਼ਰੂਰ ਪਤਾ ਹੁੰਦਾ, ਕਿਉਂਕਿ ਦਾਈ ਹੁੰਦੇ ਆ ਜ਼ਿਆਦਾ ਸਮਾਂ ਲੱਗ।
ਚਲੋ, ਇਸ ਗੱਲਬਾਤ ਤੇ, ਇਸ ਚਰਚਾ ਤੇ ਤੁਹਾਡਾ ਸਟੂਡੀਓ ਚ ਆਉਣ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਹਾਂਜੀ।
ਤੇ ਨਾਲ ਮੈਂ ਦਰਸ਼ਕਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜਾ ਇਸ ਮੁੱਦੇ ਤੇ ਅੱਜ ਚਰਚਾ ਕੀਤੀ ਹੈ, ਇਹਦੇ ਬਾਰੇ ਤੁਹਾਡੀ ਕੀ ਰਾਏ ਆ? ਆਪਦੀ ਰਾਏ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੇ ਦਿਆ ਕਰੋ। ਮੈਂ ਹਰ ਵਾਰੀ ਰਿਕੁਐਸਟ ਕਰਦਾ ਚੈਨਲ ਤੇ ਆ ਕੇ। ਤੇ ਕੁਛ ਕੁ ਦਰਸ਼ਕਾਂ ਦੇ, ਚੰਦ ਦਰਸ਼ਕਾਂ ਦੇ ਕਮੈਂਟ ਆਉਂਦੇ ਆ, ਜਿਨ੍ਹਾਂ ਦੇ ਆਉਂਦੇ ਉਹਨਾਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਆ ਜੀ। ਤੇ ਹੋਰ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਰਾਏ ਦਿਆ ਕਰੋ ਆਪਦੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਸਤਨਾਮ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।